ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਗਪ੍ਰੀਤ ਸਿੰਘ ਇੱਕ ਵਾਰ ਫੇਰ ਸਾਡੇ ਨਾਲ ਮੌਜੂਦ ਨੇ, ਬ੍ਰੌਡਵੇ ਇਮੀਗ੍ਰੇਸ਼ਨ ਦੇ ਮੰਨੇ ਪਰਮੰਨੇ ਸਲਾਹਕਾਰ ਨੇ। ਪਹਿਲਾਂ ਵੀ ਕਈ ਵਾਰ ਇਸ ਵੀਡੀਓ ਦੇ ਉੱਤੇ ਗੱਲ ਹੋ ਚੁੱਕੀ ਹੈ, ਇੱਕ ਵਾਰ ਫੇਰ ਬੜਾ ਇੰਪੋਰਟੈਂਟ ਟੌਪਿਕ ਹੈ, ਇਹਦੇ ਉੱਪਰ ਅੱਜ ਇਨਫੋਰਮੇਸ਼ਨ ਅਪਡੇਟ ਲਵਾਂਗੇ ਜਗਪ੍ਰੀਤ ਜੀ ਤੋਂ। ਬਹੁਤ ਸਾਰੇ ਵਿਦਿਆਰਥੀ ਨੇ ਜਿਨ੍ਹਾਂ ਨੇ ਅਗਸਤ ਸਤੰਬਰ ਚ ਫਾਈਲਾਂ ਲੌਜ ਕੀਤੀਆਂ ਸੀ Canada ਨੂੰ ਔਰ ਉਹਨਾਂ ਦੇ ਹਜੇ ਤੱਕ ਰਿਜ਼ਲਟ ਨਹੀਂ ਆ ਰਹੇ। ਇੱਕ ਤੱਥ ਇਹ ਵੀ ਹੈ ਕਿ ਪਿਛਲੇ ਦਿਨਾਂ 'ਚ ਕੁਝ ਵਿਦਿਆਰਥੀਆਂ ਨੂੰ ਰਿਫਿਊਜ਼ਲਸ ਦਾ ਵੀ ਸਾਹਮਣਾ ਕਰਨਾ ਪਿਆ ਹੈ, ਪਰ ਜਿਨ੍ਹਾਂ ਦੀਆਂ ਅਗਸਤ ਸਤੰਬਰ ਦੀਆਂ ਫਾਈਲਸ ਦੇ results ਨਹੀਂ ਆ ਰਹੇ, ਉਹਨਾਂ ਦੇ ਇਸ ਪੂਰੇ ਮਸਲੇ ਤੇ ਸਾਨੂੰ ਅਪਡੇਟ ਕਰਨਗੇ ਜਗਪ੍ਰੀਤ ਸਿੰਘ ਜੀ। ਜਗਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ, ਔਰ ਮੈਂ ਚਾਹੂੰਗਾ ਕਿ ਪੁਆਇੰਟ ਟੂ ਪੁਆਇੰਟ ਕਲੈਰਿਟੀ ਤੁਸੀਂ ਸਟੂਡੈਂਟਸ ਦੇ ਨਾਲ ਸ਼ੇਅਰ ਕਰੋ।
ਬਹੁਤ ਸਾਰੇ ਸਟੂਡੈਂਟਸ ਨੇ ਜਿਨ੍ਹਾਂ ਦੀਆਂ ਫਾਈਲਸ ਲੌਜਡ ਨੇ ਅਗਸਤ ਮੰਥ ਦੀਆਂ, ਸਪਟੈਂਬਰ ਦੀਆਂ, ਅਕਤੂਬਰ ਦੀਆਂ, Processing Time ਕੀ ਚੱਲ ਰਹੇ ਨੇ ਔਰ ਜਿਨ੍ਹਾਂ ਸਟੂਡੈਂਟਸ ਦੇ results ਇਸ ਵੇਲੇ ਪੈਂਡਿੰਗ ਨੇ, ਉਹਨਾਂ ਨੂੰ ਕੀ ਮੇਜਰਸ ਲੈਣੇ ਚਾਹੀਦੇ ਨੇ, ਕਿਸ ਹਿਸਾਬ ਨਾਲ ਆਪਣੇ ਐਪਲੀਕੇਸ਼ਨਸ ਦੇ ਉੱਤੇ ਵਰਕਆਊਟ ਕਰਨਾ ਚਾਹੀਦਾ। ਸੋ ਅੱਜ ਦੇ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਬਹੁਤ ਇੰਪੋਰਟੈਂਟ ਹੈ, ਔਰ ਨਾਲ ਦੀ ਨਾਲ ਆਪਣੇ ਨੈਟਵਰਕ ਸ਼ੇਅਰ ਵੀ ਕਰੋ। ਸੋ ਪ੍ਰੈਜ਼ੈਂਟਲੀ ਜੇਕਰ ਮੈਂ ਗੱਲ ਕਰਦਾ ਕਿ Processing ਨੂੰ ਲੈ ਕੇ ਬਹੁਤ ਸਾਰੇ ਸਟੂਡੈਂਟ ਦੇ ਡਾਊਟ ਨੇ, ਕੁਐਸਚਨਸ ਆ ਰਹੇ ਨੇ। ਸਭ ਤੋਂ ਪਹਿਲੀ ਗੱਲ ਤਾਂ ਆ ਰਹੀ ਹੈ ਜੀ, ਜਿਨ੍ਹਾਂ ਸਟੂਡੈਂਟ ਦੀਆਂ ਫਾਈਲਸ ਅਗਸਤ ਸਪਟੈਂਬਰ ਚ ਲੌਜ ਹੋ ਗਈਆਂ ਸੀ, ਬਾਇਓਮੈਟ੍ਰਿਕਸ ਹੋ ਚੁੱਕੇ ਸੀ, ਬਹੁਤ ਸਾਰੇ ਇਦਾਂ ਦੇ ਸਟੂਡੈਂਟ ਜਿਨ੍ਹਾਂ ਦੇ results ਪੈਂਡਿੰਗ ਚੱਲ ਰਹੇ ਨੇ। ਹੁਣ ਇਹ ਜਿਹੜੇ ਪੈਂਡਿੰਗ results ਚੱਲ ਰਹੇ ਨੇ, ਇਹ ਉਸ ਸਮੇਂ ਦੇ ਨੇ ਜਦੋਂ Processing Time I R C C the near about eight weeks ਦੇ ਆਸ-ਪਾਸ ਚੱਲ ਰਿਹਾ ਸੀ ਔਰ ਆਬਵੀਅਸਲੀ ਉਹਦੇ ਤੋਂ ਵੱਧ ਸਮਾਂ ਸਟੂਡੈਂਟਸ ਨੂੰ ਲੱਗ ਰਿਹਾ ਸੀ। ਬਟ ਐਜ਼ ਔਨ ਜਿੱਦਾਂ ਆਪਾਂ ਨਵੰਬਰ ਵੱਲ ਨੂੰ ਆਉਂਦੇ ਰਹੇ ਤਾਂ ਐਪਲੀਕੇਸ਼ਨ ਦੇ ਕਾਊਂਟ 'ਚ ਜ਼ਰੂਰ ਫਰਕ ਆਇਆ, ਘਟੀਆਂ ਐਪਲੀਕੇਸ਼ਨ, ਬਹੁਤ ਸਾਰਾ ਸਟੂਡੈਂਟ ਡ੍ਰੌਪ ਹੋਇਆ। ਸੋ ਉਸ ਚੱਕਰ ਦੇ ਵਿੱਚ ਜਿਹੜਾ ਰੀਸੈਂਟ I R C C the Processing Time C, that is up to three weeks। ਹੁਣ ਇੱਥੇ ਸਟੂਡੈਂਟ ਕਨਫਿਊਜ਼ ਨੇ ਕਿ ਉਹ ਤਿੰਨ ਵੀਕਸ ਤੇ ਅੱਠ ਵੀਕਸ ਨੂੰ ਕਿੱਦਾਂ ਕੰਪੇਅਰ ਕੀਤਾ ਜਾ ਸਕਦਾ ਹੈ। ਸੋ ਇੱਥੇ ਪ੍ਰੈਕਟੀਕਲੀ ਡਿਫਰੈਂਸ਼ੀਏਟ ਕਿੱਥੇ ਹੋ ਰਿਹਾ ਕਿ ਜਿਹੜੇ ਸਟੂਡੈਂਟ ਹੁਣ ਫਾਈਲ ਲਾ ਰਹੇ ਨੇ, ਉਹ ਅਪਫਰੰਟ ਫਾਈਲਸ ਜਾ ਰਹੀਆਂ ਨੇ ਔਰ ਉਹ ਤਿੰਨ ਹਫ਼ਤੇ ਦੇ ਅਕੋਰਡਿੰਗਲੀ ਸਟੂਡੈਂਟਸ ਨੂੰ ਰਿਜ਼ਲਟ ਮਿਲ ਰਹੇ ਨੇ, ਔਰ ਜਿਹੜੀਆਂ ਐਪਲੀਕੇਸ਼ਨਸ ਆਲਰੇਡੀ ਪਹਿਲੇ Time ਤੋਂ ਅਪਲਾਈਡ ਨੇ, ਜਿਵੇਂ ਸਟੂਡੈਂਟ ਨੇ ਅਗਸਤ ਚ ਕਰਤੀ ਜਾਂ ਸਪਟੈਂਬਰ ਚ ਕਰਤੀ, ਜੇ ਆਪਾਂ ਅੱਠ ਵੀਕਸ ਦੀ ਗੱਲ ਕਰਕੇ ਚੱਲੀਏ ਤਾਂ ਤੁਸੀਂ ਮੰਨ ਕੇ ਚੱਲੋ ਜੀ ਦੋ ਮਹੀਨੇ ਦਾ Time ਹੈ। ਸੋ ਜਿਹੜੇ ਰਿਜ਼ਲਟ ਪੈਂਡਿੰਗ ਨੇ, there is quite good hope ਕਿ ਹੁਣ ਉਹ ਦਸੰਬਰ ਦੇ ਪਹਿਲੇ ਹਫਤੇ ਜਾਂ ਦਸ ਦਿਨ ਦੇ ਵਿੱਚ ਮੈਕਸਿਮਮ ਸਟੂਡੈਂਟ ਨੂੰ ਰਿਜ਼ਲਟ ਮਿਲਣਗੇ। ਬਟ ਸਮਹਾਉ ਜੇ ਤੁਹਾਨੂੰ ਹੁਣ ਰਿਜ਼ਲਟ ਨਹੀਂ ਮਿਲ ਰਿਹਾ ਤਾਂ ਸਭ ਤੋਂ ਪਹਿਲੀ ਚੀਜ਼ ਕਰਨ ਵਾਲੀ ਕੀ ਹੈ ਕਿ ਜਿਹੜੇ ਵੀ ਪ੍ਰੋਗਰਾਮ ਦੇ ਲਈ ਤੁਸੀਂ ਐਨਰੋਲਡ ਹੋ, ਜਿਸ ਵੀ ਪ੍ਰੋਗਰਾਮ 'ਚ ਤੁਸੀਂ ਅਪਲਾਈ ਕੀਤਾ ਹੈ, ਡਿਪਲੋਮਾ 'ਚ ਕੀਤਾ ਹੈ, ਡਿਗਰੀ 'ਚ ਕੀਤਾ ਹੈ, ਜਨਵਰੀ ਇਨਟੇਕ ਸੀ, ਤਾਂ ਉਹਦੀਆਂ ਰਜਿਸਟ੍ਰੇਸ਼ਨਸ ਨੂੰ ਜ਼ਰੂਰ ਚੈੱਕ ਕਰੋ।
ਕਿ ਉਹਦੀਆਂ ਰਜਿਸਟਰ ਕਰਨ ਦੀਆਂ ਡੇਟਸ ਕੀ ਹੈ। ਅਗਰ ਤੁਸੀਂ ਔਨ Time ਉਹਨੂੰ ਰਜਿਸਟਰ ਨਹੀਂ ਕਰ ਪਾਓਗੇ ਤਾਂ ਜਿਹੜਾ ਤੁਹਾਡਾ ਕਾਲਜ ਹੈ, University ਹੈ, ਉਹ ਤੁਹਾਨੂੰ ਆਟੋਮੈਟਿਕਲੀ ਨੈਕਸਟ ਇਨਟੇਕ ਦੇ ਵਿੱਚ ਡੈਫਰ ਕਰ ਦੇਗਾ। ਸੋ ਜੇਕਰ ਤੁਹਾਡਾ ਇੰਸਟੀਟਿਊਸ਼ਨ ਤੁਹਾਨੂੰ ਆਟੋਮੈਟਿਕਲੀ ਡੈਫਰ ਕਰਦਾ ਤਾਂ there are High chances ਕਿ ਜਿਨ੍ਹਾਂ ਸਟੂਡੈਂਟਸ ਦੇ ਕੋਲ ਇਨਟੇਕ ਜਨਵਰੀ, ਮਈ ਔਰ ਸਤੰਬਰ ਸੀ, ਉਹ ਇੱਕ ਇਨਟੇਕ ਜੰਪ ਕਰਕੇ ਦੇਣਗੇ। Probably you would enter into the September intake. So ਜੇਕਰ ਤੁਹਾਡੀ ਐਪਲੀਕੇਸ਼ਨ ਲੇਟ ਜਾ ਰਹੀ ਹੈ ਔਰ ਰਜਿਸਟ੍ਰੇਸ਼ਨ ਡੇਟ ਹਾਲੇ ਨਜ਼ਦੀਕ ਹੈ, ਬਟ ਉਹਦੇ 'ਚ ਵੀ ਇੱਕ ਦਿੱਕਤ ਪਰੇਸ਼ਾਨੀ ਤੁਹਾਨੂੰ ਇਹ ਹੋ ਸਕਦੀ ਹੈ ਕਿ ਜਿਹੜਾ ਪਾਸਪੋਰਟ ਦਾ ਸਟੈਂਪਿੰਗ ਪੀਰੀਅਡ ਹੈ ਇਸ ਵੇਲੇ, ਉਹ ਵੀ ਤਕਰੀਬਨ ਤੁਹਾਡੀ V F S ਦੀ ਸਬਮਿਸ਼ਨ ਔਰ ਕਲੈਕਸ਼ਨ ਦੋਨੋਂ ਪਾ ਲਈਏ, plus I R C C near about twenty-three to twenty-five working days ਲੈ ਰਿਹਾ ਤੁਹਾਡੇ ਪਾਸਪੋਰਟ ਦੀ ਸਟੈਂਪਿੰਗ ਨੂੰ ਲੈ ਕੇ। ਸੋ ਉਸ ਪੁਆਇੰਟ ਆਫ View ਦੇ ਨਾਲ ਵੀ ਤੁਹਾਨੂੰ ਤਕਰੀਬਨ ਇੱਕ ਮਹੀਨਾ ਲੱਗ ਸਕਦਾ ਹੈ ਪਾਸਪੋਰਟ V F S submit ਕਰਕੇ ਕਲੈਕਟ ਕਰਨ ਦੇ ਵਿੱਚ। ਸੋ I believe ਜਿਨ੍ਹਾਂ ਦੇ ਰਿਜ਼ਲਟ ਹੁਣ ਲੇਟ ਨੇ, ਉਹ ਔਨ Time ਰਜਿਸਟਰ ਵੀ ਨਹੀਂ ਕਰ ਪਾਉਣਗੇ ਜੇਕਰ ਤੁਹਾਡਾ ਇੰਸਟੀਟਿਊਸ਼ਨ ਤੁਹਾਡੇ ਕੋਲ ਵੀਜ਼ਾ ਦੀ ਕਾਪੀ ਡਿਮਾਂਡ ਕਰਦਾ। ਸੋ it's better ਜਿਨ੍ਹਾਂ ਦੇ ਲੇਟ ਹੋ ਰਹੇ ਨੇ, ਉਹ ਜਲਦੀ ਆਪਣੀਆਂ ਡੈਫਰਮੈਂਟਸ ਦੇ ਉੱਤੇ ਕੰਮ ਕਰ ਲੈਣ, ਨਹੀਂ ਤਾਂ ਡੈਫਰਮੈਂਟਸ ਬਹੁਤ ਅੱਗੇ ਤੱਕ ਜਾ ਸਕਦੀਆਂ ਨੇ। That could you do. ਔਰ ਪਲੱਸ ਅਗਰ ਤੁਹਾਡੇ results ਪੈਂਡਿੰਗ ਨੇ ਤਾਂ ਤੁਸੀਂ ਵੈਬ ਫਾਰਮਸ ਰੇਜ਼ ਕਰ ਸਕਦੇ ਹੋ। ਔਰ ਪਲੱਸ ਜਿਹੜੇ ਸਟੂਡੈਂਟ ਡੈਫਰ ਕਰਨਗੇ ਫॉर ਦਾ ਮਈ ਇਨਟੇਕ, ਉਹਨਾਂ ਨੂੰ ਵੀ ਮੈਂ ਐਡਵਾਈਸ ਕਰਾਂਗਾ ਕਿ ਤੁਸੀਂ ਆਪਣੇ ਡੈਫਰਡ ਐਲਓਏਜ਼ ਨੂੰ ਵੀ ਅਪਡੇਟ ਕਰ ਦਿਓ, ਸੋ that I R C C ਤੁਹਾਨੂੰ ਇੱਕ ਪੋਜ਼ਿਟਿਵ ਔਰ ਔਨ Time ਰਿਜ਼ਲਟ ਆਉਣ ਵਾਲੇ ਸਮੇਂ ਦੇ ਵਿੱਚ ਦੇ ਸਕੇ। ਰੈਸਟ Canada ਨੂੰ ਲੈ ਕੇ ਹੁਣ ਸਟੂਡੈਂਟਸ ਦੁਬਾਰਾ ਐਕਟਿਵ ਨੇ, ਕਿਉਂਕਿ ਤੁਸੀਂ ਹੁਣ ਫਾਈਲ G I C ਤੋਂ ਬਿਨਾਂ ਲਾ ਸਕਦੇ ਹੋ, ਜਿਹਦੇ ਕਰਕੇ ਬਜਟ ਵੀ ਸਟੂਡੈਂਟ ਦਾ ਲੋ ਹੋ ਜਾਂਦਾ ਹੈ। ਤੁਸੀਂ ਅੱਠ ਤੋਂ ਗਿਆਰਾਂ ਲੱਖ ਦੇ ਵਿੱਚ ਫੀਸ ਡਿਸਾਈਡ ਕਰ ਸਕਦੇ ਹੋ ਡਿਪੈਂਡਿੰਗ ਅਪਨ ਦਾ ਪ੍ਰੋਗਰਾਮ। ਬਾਕੀ ਤੁਸੀਂ ਫੰਡਸ ਦੇ ਫਾਰਮੈਟ 'ਚ ਆਪਣੇ G I C ਨੂੰ ਸ਼ੋਅ ਕਰ ਸਕਦੇ ਹੋ। ਐਂਡ I believe ਕਿ ਆਉਣ ਵਾਲਾ ਸਮਾਂ Canada ਦੇ ਵਿੱਚ ਇੱਕ ਪੋਜ਼ਿਟਿਵ ਆਊਟਕਮ ਦਊਗਾ। ਲੋ ਬਜਟ 'ਚ ਹੁਣ ਸਟੂਡੈਂਟ ਜਿਹੜੇ ਹੈ ਜੀ, ਉਹ Canada ਪਹੁੰਚ ਸਕਣਗੇ।
ਬਹੁਤ ਬਹੁਤ ਧੰਨਵਾਦ ਜਗਪ੍ਰੀਤ ਸਿੰਘ ਜੀ। ਬਹੁਤ ਹੀ ਚੰਗੇ ਤਰੀਕੇ ਨਾਲ ਪੁਆਇੰਟ ਟੂ ਪੁਆਇੰਟ ਸਟੂਡੈਂਟਸ ਨੂੰ ਇਹਨਾਂ ਨੇ ਡਿਫਾਈਨ ਕੀਤਾ ਔਰ ਸਮਝਾਇਆ ਕਿ ਪੈਂਡਿੰਗ ਫਾਈਲਸ ਵਾਲੇ ਸਟੂਡੈਂਟਸ ਕਿਹੜੀਆਂ ਗੱਲਾਂ ਦਾ ਖਿਆਲ ਰੱਖਣ। ਸੋ ਜ਼ਿਆਦਾ ਜਾਣਕਾਰੀ ਲਈ ਤੁਸੀਂ ਨੱਬੇ ਦੋ ਸੌ ਅਠੱਤੀ ਨੱਬੇ ਦੋ ਸੌ ਅਠੱਤੀ ਤੇ ਜਗਪ੍ਰੀਤ ਜੀ ਦੇ ਨਾਲ ਜਾਂ ਬ੍ਰੌਡਵੇ ਇਮੀਗ੍ਰੇਸ਼ਨਸ ਦੀ ਟੀਮ ਦੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।
Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।